ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ। ਤੇ ਹੁਣ ਕਿਸਾਨ ਭਰਾਵੋ, ਜਿਹੜੀ ਆ ਕਣਕ ਆ 80 ਤੋਂ 85 ਦਿਨ ਦੀ ਹੋ ਗਈ ਹੈ ਜਾਂ ਫਿਰ ਤੁਹਾਡੀ ਜਿਹੜੀ ਕਣਕ 80 ਤੋਂ 85 ਦਿਨ ਦੀ ਹੋਣ ਵਾਲੀ ਹੈ, ਇਸ ਸਮੇਂ ਜਿਹੜੀ ਆਪਣੀ ਕਣਕ ਦੀ ਫਸਲ ਨੂੰ ਕਿਹੜੇ ਤੱਤਾਂ ਦੀ ਜ਼ਰੂਰਤ ਹੁੰਦੀ ਹੈ ਤੇ ਤਾਂ ਕਿ ਜਿਹੜੀ ਆਪਣੀ ਕਣਕ ਦੀ ਫਸਲ ਹੈ, ਆਪਾਂ ਕਣਕ ਦੀ ਫਸਲ ਤੋਂ ਚੰਗਾ ਝਾੜ ਲੈ ਸਕੀਏ, ਭਾਰੇ ਦਾਣੇ, ਮੋਟੇ ਦਾਣੇ, ਤੇ ਕਿਹੜੀ ਆਪਾਂ ਸਪਰੇਅ ਕਰੀਏ ਗੋਭ ਸਮੇਂ ਤੇ ਜਿਹਦੇ ਨਾਲ ਜਿਹੜਾ ਆਪਣਾ ਝਾੜ ਹੈ ਉਹ ਵੱਧ ਜਾਵੇ। ਕਿਸਾਨ ਭਰਾ ਅਨੇਕਾਂ ਪ੍ਰਕਾਰ ਦੀਆਂ ਸਪਰੇਹਾਂ ਕਰਦੇ ਨੇ ਝਾੜ ਵਧਾਉਣ ਦੇ ਵਾਸਤੇ, ਪਰ ਅੱਜ ਆਪਾਂ ਤੁਹਾਨੂੰ ਜਿਹੜੇ ਤੱਤ ਕਣਕ ਦੀ ਫਸਲ ਨੂੰ ਜ਼ਰੂਰੀ ਹੈ ਉਹ ਤੁਹਾਨੂੰ ਆਪਾਂ ਇਸ ਵੀਡੀਓ ਦੇ ਵਿੱਚ ਦੱਸਾਂਗੇ। ਆਪਣੀ ਵੀਡੀਓ ਦੇ ਨਾਲ ਤੁਸੀਂ ਸਾਰੇ ਬਣੇ ਰਹੋ ਤੇ ਆਪਣੀ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਹੋਰ ਕਿਸਾਨ ਭਰਾਵਾਂ ਤੱਕ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਜਿਨ੍ਹਾਂ ਕਿਸਾਨ ਭਰਾਵਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਸਾਰੇ ਮੇਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ, ਜਦੋਂ ਆਪਣੀ ਕਣਕ ਦੀ ਫਸਲ 80 ਤੋਂ 85 ਦਿਨ ਦੀ ਹੋ ਜਾਵੇ ਤੇ ਉਦੋਂ ਜਿਹੜੀ ਆਪਣੀ ਕਣਕ ਦੇ ਵਿੱਚ ਗੋਭ ਦੀ ਅਵਸਥਾ ਦੇ ਵਿੱਚ ਡੰਡੀ ਚੜ੍ਹ ਜਾਂਦੀ ਹੈ ਤੇ ਕਣਕ ਦੇ ਵਿੱਚ ਛੋਟੀ ਜਿਹੀ ਮੁੰਜਰ ਬਣਨੀ ਸ਼ੁਰੂ ਹੋ ਜਾਂਦੀ ਹੈ ਤੇ ਉਸ ਸਮੇਂ ਉਹ ਜਿਹੜੀ ਆਪਣੀ ਮੁੰਜਰ ਦੇ ਵਿੱਚ ਦਾਣਿਆਂ ਦੀ ਗਿਣਤੀ ਤੇ ਦਾਣਿਆਂ ਦਾ ਵਜ਼ਨ ਸਾਰਾ ਕੁਛ ਝਾੜ ਆਪਣਾ ਉਸ ਸਮੇਂ ਉਹ ਤੈਅ ਹੋਣਾ ਹੈ। ਜੇ ਉਹ ਵਾਲੀ ਸਟੇਜ ਦੇ ਉੱਤੇ ਆਪਾਂ ਆਪਣੀ ਕਣਕ ਦੇ ਵਿੱਚ ਜਾਂ ਕੋਈ ਵੀ ਕਿਸੇ ਵੀ ਕਿਸਮ ਦੀ ਗਲਤੀ ਕਰਦੇ ਆ ਜਾਂ ਫਿਰ ਆਪਾਂ ਕੋਈ ਵੀ ਤੱਤ ਜੇ ਆਪਣੀ ਕਣਕ ਦੇ ਵਿੱਚ ਤੱਤ ਦੀ ਕਿਸੇ ਵੀ ਘਾਟ ਆਉਂਦੀ ਹੈ ਤਾਂ ਜਿਹੜੀ ਕਣਕ ਆਪਣੀ ਹਰ ਸਾਲ ਜਿਹੜਾ ਝਾੜ ਘਟਾ ਜਾਂਦੀ ਹੈ। ਤੇ ਆਪਾਂ ਕਿਸੇ ਵੀ ਤਰੀਕੇ ਦੀ ਆਪਣੀ ਕਣਕ ਦੀ ਫਸਲ ਦੇ ਵਿੱਚ ਵਾਧੂ ਸਪਰੇਹਾਂ ਨਹੀਂ ਕਰਨੀਆਂ, ਵਾਧੂ ਆਪਾਂ ਖਰਚਾ ਨਹੀਂ ਕਰਨਾ, ਸਿਰਫ ਜਿਹੜੇ ਆਪਾਂ ਨੂੰ ਤੱਤਾਂ ਦੀ ਜ਼ਰੂਰਤ ਹੈ ਉਹ ਆਪਣੀ ਆਪਾਂ ਕਣਕ ਦੀ ਫਸਲ ਦੇ ਵਿੱਚ ਪੂਰੇ ਕਰਨੇ। ਤੇ ਝਾੜ ਦੀ ਮੇਰੀ ਗਾਰੰਟੀ ਹੈ, ਤੁਹਾਡਾ ਜਿਹੜਾ ਝਾੜ ਹੈ ਉਹ ਜ਼ਰੂਰ ਵਧੂਗਾ। ਤੇ ਜੇ ਤੁਹਾਡਾ ਝਾੜ 20 ਕੁਆਂਟਲ ਆ ਰਿਹਾ ਤਾਂ ਤੁਹਾਡਾ 25 ਤੋਂ 26 ਕੁਆਂਟਲ ਜ਼ਰੂਰ ਝਾੜ ਦੇ ਵਿੱਚ ਵਾਧਾ ਹੋਊਗਾ। ਤੇ ਜਦੋਂ ਆਪਣੀ ਕਣਕ ਗੋਭ ਦੀ ਅਵਸਥਾ ਦੇ ਵਿੱਚ ਜਿਹੜੀ ਕਣਕ ਦੀ ਕੋਈ ਵੀ ਕਿਸਮ ਹੈ, 90 ਦਿਨ ਤੋਂ ਬਾਅਦ ਜਿਹੜੀ ਕਣਕ ਦੀ ਕਿਸਮਾਂ ਨੇ ਉਹ ਨਸਾਰਾ ਸ਼ੁਰੂ ਕਰ ਦਿੰਦੀ ਹੈ ਤੇ ਕੋਈ ਕੋਈ ਮੁੰਜਰ ਕੱਢਣੀ ਸ਼ੁਰੂ ਹੋ ਜਾਂਦੀ ਹੈ। ਤੇ 80-85 ਦਿਨਾਂ ਤੇ ਆਪਾਂ ਇਹ ਜਿਹੜੇ ਤੱਤ ਮੈਂ ਤੁਹਾਨੂੰ ਦੱਸੂਗਾ ਜ਼ਰੂਰ ਕਣਕ ਦੇ ਵਿੱਚ ਪੂਰੇ ਕਰੋ, ਕਿਉਂਕਿ ਪਹਿਲੇ ਨੰਬਰ ਤੇ ਜੀ ਬੋਰਨ। ਹੁਣ ਵੀ ਕਈ ਕਣਕਾਂ ਦੇ ਵਿੱਚ, ਕਈ ਖੇਤਾਂ ਦੇ ਵਿੱਚ ਜਿਹੜੀ ਬੋਰਨ ਤੱਤ ਦੀ ਘਾਟ ਦੀਆਂ ਨਿਸ਼ਾਨੀਆਂ ਉਹ ਦਿਖ ਰਹੀ ਹੈ ਤੇ ਬਹੁਤ ਸਸਤਾ ਜਿਹਾ ਤੱਤ ਹੈ, ਕੋਈ ਬਹੁਤਾ ਵੀ ਆਪਾਂ ਨੂੰ ਪਾਉਣ ਦੀ ਜ਼ਰੂਰਤ ਨਹੀਂ, ਕੋਈ ਬਹੁਤਾ ਖਰਚੇ ਦੀ ਵੀ ਆਪਾਂ ਗੱਲ ਕਹਿ ਨਹੀਂ ਸਕਦੇ ਵੀ ਮਹਿੰਗਾ ਏ। ਆਪਾਂ 70 ਕੁ ਗ੍ਰਾਮ, ਆਪਾਂ 70 ਤੋਂ 80 ਗ੍ਰਾਮ ਇੱਕ ਏਕੜ ਦੇ ਵਿੱਚ ਆਪਾਂ ਬੋਰਨ ਤੱਤ ਦੀ ਆਪਾਂ ਵਰਤੋਂ ਕਰਨੀ ਹੈ।
ਤੇ ਦੂਜੇ ਨੰਬਰ ਤੇ ਜਦੋਂ ਆਪਣੀ ਕਣਕ ਦੀ ਗੋਭ ਦੀ ਅਵਸਥਾ ਦੇ ਵਿੱਚ ਨਸਾਰਾ ਸ਼ੁਰੂ ਕਰਨਾ ਹੋਵੇ ਆਪਣੀ ਕਣਕ ਨੇ, ਉਦੋਂ ਜਿਹੜੀ ਇੱਕ ਨਾਈਟ੍ਰੋਜਨ, ਪੋਟਾਸ਼ ਤੱਤ ਤੇ ਬੋਰਨ ਤੱਤ, ਇਹਨਾਂ ਜਿਹੜੇ ਤਿੰਨ ਤੱਤਾਂ ਦੀ ਜਿਹੜੀ ਆਪਣੀ ਕਣਕ ਦੀ ਫਸਲ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਤੇ ਨਾਈਟ੍ਰੋਜਨ ਤੱਤ ਤੇ ਪੋਟਾਸ਼ ਤੱਤ ਆਪਾਂ ਦੇਣਾ ਹੈ ਜੀ NPK spray ਦੇ ਵਿੱਚ। ਆਪਾਂ NPK 13-0-45 ਦੀ ਸਪਰੇਅ ਕਰ ਸਕਦੇ ਹੈ ਤੇ ਉਹਦੇ ਵਿੱਚ 13% ਨਾਈਟ੍ਰੋਜਨ ਹੈ ਤੇ 45% ਪੋਟਾਸ਼ ਹੈ ਤੇ ਬਹੁਤ ਤੁਹਾਨੂੰ ਚੰਗੇ ਨਤੀਜੇ ਮਿਲਣਗੇ। 1 ਤੋਂ 1.5 ਕਿਲੋ, 1.5 ਤੋਂ 2 ਕਿਲੋ ਤੁਸੀਂ ਆਪਣੀ ਕਣਕ ਦੇ ਵਿੱਚ ਵਰਤ ਸਕਦੇ ਹੈ। ਜੇ ਤੁਸੀਂ ਬਹੁਤਾ ਖਰਚਾ ਨਹੀਂ ਕਰਨਾ ਤਾਂ 1 ਏਕੜ ਦੇ ਵਿੱਚ 1.5 ਕਿਲੋ NPK ਤੇ 70 ਗ੍ਰਾਮ ਜਿਹੜੀ ਤੁਸੀਂ ਲੈਣੀ ਹੈ ਬੋਰਨ ਤੱਤ, ਇਹ ਦੋਨਾਂ ਦੀ ਤੁਸੀਂ ਸਪਰੇਅ 150 ਲੀਟਰ ਪਾਣੀ ਦੇ ਨਾਲ ਕਰ ਦਿਓ। ਤੇ ਹੁਣ ਜਿਹੜਾ ਸਪਰੇਅ ਕਰਨ ਦਾ ਸਹੀ ਸਮਾਂ ਹੈ, 80-85 ਦਿਨ ਤੇ ਜਿਹੜੀ ਕਣਕ ਆਪਣੀ ਗੋਭ ਦੀ ਅਵਸਥਾ ਦੇ ਵਿੱਚ ਮੁੰਜਰ ਬਣਨੀ ਸ਼ੁਰੂ ਹੋ ਜਾਂਦੀ ਹੈ ਤੇ ਇੱਕ ਸਪਰੇਅ ਤੁਸੀਂ ਕਰਨੀ ਹੈ 80-85 ਦਿਨਾਂ ਦੀ ਕਣਕ ਦੇ ਉੱਤੇ ਤੇ ਦੂਜੀ ਸਪਰੇਅ ਆਪਾਂ ਨਸਾਰੇ ਸਮੇਂ ਜਦੋਂ ਆਪਣੀ ਕਣਕ ਦੇ ਵਿੱਚ ਦਾਣਿਆਂ ਦੇ ਵਿੱਚ ਦੋਧਾ ਭਰਨਾ ਸ਼ੁਰੂ ਹੁੰਦਾ ਏ, ਉਦੋਂ ਆਪਾਂ ਇੱਕ ਜਿਹੜੀ ਫਲਾਵਰਿੰਗ ਸਟੇਜ ਤੇ ਵੀ ਆਪਾਂ ਇਹਦੀ ਸਪਰੇਅ ਕਰ ਸਕਦੇ ਹਾਂ। ਵੈਸੇ ਤਾਂ ਇੱਕ ਸਪਰੇਅ ਬਹੁਤ ਹੈ ਤੇ ਇੱਕ ਸਪਰੇਅ ਨਾਲ ਹੀ ਤੁਹਾਨੂੰ ਜਿਹੜਾ ਨਤੀਜਾ ਦੇਖਣ ਨੂੰ ਮਿਲ ਜਾਊਗਾ। ਜੇ ਤੁਹਾਡੀ ਕਣਕ ਦੇ ਵਿੱਚ ਤੁਸੀਂ ਕਣਕ ਦੀ ਬਿਜਾਈ ਸਮੇਂ DAP ਨਹੀਂ ਵਰਤੀ ਜਾਂ ਤੁਹਾਨੂੰ ਮਿਲੀ ਨਹੀਂ ਗੀ, ਤੁਸੀਂ ਆਪਣੇ ਖੇਤ ਦੇ ਵਿੱਚ DAP ਦੀ ਤੁਹਾਡੀ ਜਿਹੜੀ ਕਣਕ ਹੈ DAP ਦੀ ਘਾਟ ਦਿਖਾ ਰਹੀ ਹੈ, ਤਾਂ ਫਿਰ ਤੁਸੀਂ 05234 NPK 05234 ਦੀ ਸਪਰੇਅ ਕਰ ਸਕਦੇ ਆ। ਉਹਦੇ ਵਿੱਚ ਜਿਹੜਾ 52% ਫਾਸਫੋਰਸ ਯਾਨੀ ਕਿ DAP ਦੀ ਮਾਤਰਾ ਹੈ ਤੇ ਬਾਕੀ ਉਹਦੇ ਵਿੱਚ ਪੋਟਾਸ਼ ਵੀ ਹੈਗੀ ਹੈ, ਇੱਕ ਨਾਈਟ੍ਰੋਜਨ ਹੈ ਨਹੀਂ ਉਹਦੇ ਵਿੱਚ। ਉਹ ਤੁਸੀਂ ਆਪਣੇ ਕੋਲੋਂ 1.5 ਤੋਂ 2 ਕਿਲੋ ਯੂਰੀਆ ਤੁਸੀਂ ਐਡ ਕਰ ਸਕਦੇ ਹੋ ਤੇ ਉਹਦੇ ਵੀ ਤੁਹਾਨੂੰ ਬਹੁਤ ਚੰਗੇ ਨਤੀਜੇ ਮਿਲਣਗੇ। ਤੇ ਹੋਰ ਤੁਹਾਨੂੰ ਫਾਲਤੂ ਜਿਹੜੇ ਖਰਚੇ ਆ, ਕਿਸੇ ਵੀ ਤਰੀਕੇ ਦੀ ਕੋਈ ਸੀਸੀ ਆ ਜਾਂ ਕੋਈ ਲਿਆ ਕੇ ਬਾਜ਼ਾਰੋਂ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਸਿਰਫ ਜਿਹੜੇ ਪੋਟਾਸ਼ ਤੱਤ ਹੋ ਗਿਆ, ਨਾਈਟ੍ਰੇਟ ਹੋ ਗਿਆ ਤੇ ਫਾਸਫੋਰਸ ਹੋ ਗਿਆ, ਇੱਕ ਬੋਰਨ, ਇਹ ਜਿਹੜੇ ਚਾਰ ਤੱਤ ਆ ਆਪਣੀ ਕਣਕ ਦੇ ਵਿੱਚ ਪੂਰੇ ਕਰ ਦਿਓ, ਤੁਹਾਨੂੰ ਹੋਰ ਵਾਧੂ ਕੋਈ ਵੀ ਖਰਚਾ ਕਰਨ ਦੀ ਲੋੜ ਨਹੀਂ। ਜਿਹੜਾ ਤੁਹਾਡੀ ਕਣਕ ਦਾ ਝਾੜ ਹੈ 100% ਮੈਂ ਕਹਿ ਸਕਦਾ ਇੱਕ ਨੰਬਰ ਤੁਹਾਡੀ ਕਣਕ ਦਾ ਝਾੜ ਰਹੂਗਾ। ਤੇ ਵੀਡੀਓ ਜੇ ਚੰਗੀ ਲੱਗੀ ਤਾਂ ਹੋਰ ਕਿਸਾਨ ਭਰਾਵਾਂ ਤੱਕ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡਾ ਸਾਰਿਆਂ ਦਾ ਆਪਣੀ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਕਰਦਾ ਜੀ।